ਆਓ ਤੁਹਾਨੂੰ ਦੱਸਦੇ ਹਾਂ ਭਗਵੰਤ ਮਾਨ ਸਾਹਿਬ ਨੇ ਕੀ ਕਿਹਾ। ਅਸੀਂ ਇਕੱਲੀਆਂ ਕੁਰਸੀਆਂ ਨਹੀਂ ਜਿੱਤੀਆਂ, ਲੋਕਾਂ ਦੇ ਦਿਲ ਜਿੱਤੇ ਨੇ। ਪਰਮਾਤਮਾ ਕਰੇ ਕਿ ਲੋਕਾਂ ਦਾ ਇਹ ਪਿਆਰ ਅਤੇ ਵਿਸ਼ਵਾਸ ਇਸ ਤਰ੍ਹਾਂ ਹੀ ਬਣਿਆ ਰਵੇ ਅਤੇ ਇਮਾਨਦਾਰੀ ਨਾਲ ਲੋਕਾਂ ਦੇ ਹਿੱਤਾਂ ਲਈ ਕੰਮ ਕਰਦੇ ਰਹੀਏ ਅਸੀਂ। ਜੋ ਉਮੀਦਾਂ ਲੋਕਾਂ ਨੇ ਸਾਥੋਂ ਲਗਾਈਆਂ ਸੀ, ਉਸ ਤੇ ਖਰੇ ਉਤਰ ਰਹੇ ਹਾਂ। ਹਾਂ, ਤੁਹਾਨੂੰ ਦੱਸ ਦਈਏ ਜੀ, ਭਗਵੰਤ ਮਾਨ ਸਾਹਿਬ ਨੇ ਸ਼ੁਕਰੀਆ ਅਦਾ ਕੀਤਾ ਹੈ ਪੰਜਾਬੀਆਂ ਦਾ, ਜਿਨ੍ਹਾਂ ਨੇ ਉਹਨਾਂ ਤੇ ਵਿਸ਼ਵਾਸ ਰੱਖਿਆ। ਭਗਵੰਤ ਮਾਨ ਸਾਹਿਬ ਨੇ ਕਿਹਾ ਕਿ ਤੁਸੀਂ ਸਾਡੇ ਤੇ ਵਿਸ਼ਵਾਸ ਰੱਖਿਆ ਹੈ ਤੇ ਉਸੇ ਵਿਸ਼ਵਾਸ ਤੇ ਅਸੀਂ ਖਰੇ ਉਤਰ ਰਹੇ ਹਾਂ। ਪੰਜਾਬੀਆਂ ਲਈ ਕੰਮ ਕਰਦੇ ਪਏ ਹਾਂ ਤੇ ਇਦਾਂ ਹੀ ਕਰਦੇ ਰਵਾਂਗੇ, ਤੁਸੀਂ ਸਾਡਾ ਸਾਥ ਦਿਓ। ਭਗਵੰਤ ਮਾਨ ਸਾਹਿਬ ਨੇ ਕਿਹਾ ਆਪਣੀ ਗੱਲ ਨੂੰ ਇੱਕ ਸ਼ੇਰ ਦੇ ਵਿੱਚ, ਉਹਨਾਂ ਨੇ ਕਿਹਾ, ਆਪਣੇ ਵੱਲੋਂ ਤਾਂ ਦਰਿਆ ਵੱਡੇ ਕਰ ਜਾਂਦਾ ਹੈ, ਪਰ ਇਸ ਸਮੁੰਦਰ ਵਿੱਚ ਜਾ ਕੇ ਉਹ ਮਰ ਜਾਂਦਾ ਹੈ। ਗਰਦਨ ਸਿੱਧੀ ਰੱਖਣ ਦਾ ਮੁੱਲ ਤਾਰ ਰਹੇ ਹਾਂ, ਬੇਸ਼ਰਮਾਂ ਦਾ ਤਾਂ ਨੀਵੀਆਂ ਪਾ ਕੇ ਵੀ ਸਰ ਜਾਂਦਾ ਹੈ। ਪੰਜਾਬ ਦੀ ਗਰਦਨ ਮਾਣ ਨਾਲ ਹਮੇਸ਼ਾ ਉੱਚੀ ਰੱਖਾਂਗੇ। ਪੰਜਾਬੀਓ, ਤੁਸੀਂ ਮੇਰੇ ਤੇ ਮਾਣ ਰੱਖਿਆ ਹੈ। ਤੁਹਾਨੂੰ ਦੱਸ ਦਈਏ, ਭਗਵੰਤ ਮਾਨ ਸਾਹਿਬ ਨੇ ਖੜੇ ਹੋ ਕੇ ਪੰਜਾਬੀ ਬੰਦਿਆਂ ਨਾਲ ਗੱਲਬਾਤ ਕੀਤੀ ਤੇ ਭਗਵੰਤ ਮਾਨ ਸਾਹਿਬ ਨੇ ਕਿਹਾ ਕਿ ਮੈਂ ਵਧੀਆ ਕੰਮ ਕਰਦਾ ਹਾਂ, ਪਰ ਆਪੋਜੀਸ਼ਨ ਮੈਨੂੰ ਗਾਲਾਂ ਕੱਢਦੀਆਂ ਹੈ। ਉਸ ਦੇ ਉੱਤੇ ਬੰਦੇ ਨੇ ਕਿਹਾ ਕਿ ਹਾਥੀ ਲੰਘਦਾ ਹੈ ਜੋ ਹੈ ਕੁੱਤੇ ਭੌਂਕਦੇ ਹੈਗੇ। ਭਗਵੰਤ ਮਾਨ ਸਾਹਿਬ, ਤੁਸੀਂ ਇਹਨਾਂ ਦੀ ਫਿਕਰ ਨਾ ਕਰੋ, ਤੁਸੀਂ ਜੋ ਹੈ ਇਦਾਂ ਹੀ ਕੰਮ ਕਰਦੇ ਰਹੋ, ਅਸੀਂ ਤੁਹਾਡੇ ਨਾਲ ਹੈਗੇ ਹਾਂ। ਤੁਹਾਨੂੰ ਇਹ ਵੀ ਦੱਸ ਦਈਏ, ਭਗਵੰਤ ਮਾਨ ਸਾਹਿਬ ਨੇ ਲੋਕਾਂ ਦੇ ਨਾਲ ਅਪੀਲ ਕੀਤੀ ਕਿ ਤੁਸੀਂ ਸਾਨੂੰ ਲੋਕ ਸਭਾ ਦੇ ਵਿੱਚ 13 ਦੀ 13 ਸੀਟਾਂ ਦਿਓ, ਫਿਰ ਦੇਖੋ ਕਿਵੇਂ ਅਸੀਂ ਜੋ ਹੈ ਸਾਡੀ ਪਾਰਟੀ, ਮੈਂ ਖੁਦ ਇੰਨਾ ਵਧੀਆ ਕੰਮ ਕਰਾਂਗਾ, ਪਾਰਲੀਮੈਂਟ 'ਚ ਪੰਜਾਬੀਆਂ ਦੀ ਗੱਲ ਚੱਕਾਂਗਾ। ਇਹ ਵੱਡੀ ਗੱਲ ਕਹੀ ਭਗਵੰਤ ਮਾਨ ਸਾਹਿਬ ਨੇ। ਤੁਸੀਂ ਇਸ ਬਾਰੇ ਕੀ ਕਹੋਗੇ, ਜਰੂਰ ਦੱਸੋ। ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਮਾਰ ਦਿਓ ਜੀ, ਲਾਈਕ ਕਰ ਦਿਓ, ਸਾਨੂੰ ਮੋਟੀਵੇਸ਼ਨ ਮਿਲੇਗੀ। ਤੁਹਾਨੂੰ ਦੱਸ ਦਈਏ ਜੀ, ਭਗਵੰਤ ਮਾਨ ਸਾਹਿਬ ਹਮੇਸ਼ਾ ਹੀ ਵਧੀਆ ਕੰਮ ਕਰਦੇ ਹੈਗੇ। ਉਹਨਾਂ ਨੇ 40,000 ਤੋਂ ਜ਼ਿਆਦਾ ਸਰਕਾਰੀ ਨੌਕਰੀਆਂ ਦਿੱਤੀਆਂ, ਬਿਜਲੀ ਦੇ ਬਿੱਲ ਜ਼ੀਰੋ ਕੀਤੇ, ਸਕੂਲ ਆਫ ਐਮੀਨੈਂਸ ਖੋਲ੍ਹੇ, ਸੜਕਾਂ ਵਧੀਆ ਕੀਤੀਆਂ, ਬਿਜਲੀ ਜੋ ਹੈ ਵਧੀਆ ਆ ਰਹੀ ਹੈ, 24 ਘੰਟੇ ਬਿਜਲੀ ਦਿੰਦੀ ਪਈ ਹੈ ਭਗਵੰਤ ਮਾਨ ਦੀ ਸਰਕਾਰ। ਤੁਹਾਡੇ ਇਸ ਬਾਰੇ ਕੀ ਵਿਚਾਰ, ਜਰੂਰ ਦੱਸੋ। ਇਹ ਬਹੁਤ ਹੀ ਵੱਡੀ ਖਬਰ। ਭਗਵੰਤ ਮਾਨ ਸਾਹਿਬ, ਇਦਾਂ ਹੀ ਤੁਸੀਂ ਕੰਮ ਕਰਦੇ ਰਹੋ। ਭਗਵੰਤ ਮਾਨ ਸਾਹਿਬ ਨੇ ਜੋ ਹੈ ਵੱਡੀ ਗੱਲ ਕਹੀ, ਉਹਨਾਂ ਨੇ ਕਿਹਾ, ਅਸੀਂ ਇਕੱਲੀਆਂ ਕੁਰਸੀਆਂ ਨਹੀਂ ਜਿੱਤੀਆਂ, ਅਸੀਂ ਲੋਕਾਂ ਦੇ ਦਿਲ ਜਿੱਤੇ ਨੇ। ਪਰਮਾਤਮਾ ਕਰੇ ਕਿ ਲੋਕਾਂ ਦਾ ਇਹ ਪਿਆਰ ਤੇ ਵਿਸ਼ਵਾਸ ਇਸੇ ਤਰ੍ਹਾਂ ਹੀ ਬਣਿਆ ਰਵੇ। ਅਸੀਂ ਇਮਾਨਦਾਰੀ ਦੇ ਨਾਲ ਲੋਕਾਂ ਦੇ ਹਿੱਤਾਂ ਲਈ ਕੰਮ ਕਰਦੇ ਪਏ ਹਾਂ। ਉਮੀਦ ਕਰਦੇ ਹਾਂ ਲੋਕਾਂ ਨੂੰ ਕਿ ਲੋਕ ਸਾਡੇ ਤੇ ਸਪੋਰਟ ਸਾਨੂੰ ਕਰਨ ਤੇ ਲੋਕ ਸਭਾ ਦੇ ਵਿੱਚ ਵੀ ਸਾਨੂੰ 13 ਦੀ 13 ਸੀਟਾਂ ਦੇਣ, ਇਹ ਕਿਹਾ ਭਗਵੰਤ ਮਾਨ ਸਾਹਿਬ ਨੇ। ਜਾਂਦੇ ਜਾਂਦੇ ਤੁਹਾਨੂੰ ਦੱਸ ਦਈਏ ਜੀ, ਭਗਵੰਤ ਮਾਨ ਸਾਹਿਬ ਨੇ ਪੰਜਾਬੀਆਂ ਬਾਰੇ ਵੱਡੀ ਗੱਲ ਕਹੀ। ਭਗਵੰਤ ਮਾਨ ਸਾਹਿਬ ਨੇ ਕਿਹਾ ਕਿ ਪੰਜਾਬੀਓ, ਤੁਸੀਂ ਮੇਰੇ ਤੇ ਵਿਸ਼ਵਾਸ ਰੱਖਿਆ ਹੈ, ਇਹ ਵਿਸ਼ਵਾਸ ਕਾਇਮ ਰੱਖਿਓ। ਮੈਂ ਇਦਾਂ ਹੀ ਅੱਗੇ ਵੀ ਫਿਊਚਰ 'ਚ ਪੰਜਾਬੀਆਂ ਦੇ ਲਈ ਕੰਮ ਕਰਦੇ ਰਵਾਂਗਾ, ਤੁਹਾਨੂੰ ਜੋ ਹੈ ਸ਼ਿਕਾਇਤ ਦਾ ਮੌਕਾ ਨਹੀਂ ਦਵਾਂਗਾ। ਇਹ ਸੀ ਅੱਜ ਦੀ ਖਬਰ।